ਹੁਣ ਤੂੰ ਦੇ, ਮੁਕਰੀ ਨਾ। ਉਹ ਠੱਗ ਕਹਿੰਦਾ, ਕਿਹੜਾ ਮਾਲ? ਉਹ ਸੋਚਾਂ 'ਚ ਪੈ ਗਿਆ, ਕਹਿੰਦਾ, ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰਨਾ, ਮੈਨੂੰ ਰਾਤ ਨੂੰ ਇਹੋ ਜਿਹੀ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਇੰਤਜ਼ਾਰ ਕਰਦਾ ਰਿਹਾ, ਉਡੀਕਦਾ ਰਿਹਾ ਬਈ ਕਦੋਂ ਸੌਣ ਉਹ ਤਿੰਨੇ ਤੇ ਮੈਂ ਮਾਰਾਂ, ਮਾਰ ਕੇ ਦੱਬਦਾ ਤੇ ਗਹਿਣਾ ਗੱਟਾ ਸਾਰਾ ਖੋਹ ਲਾਂ, ਸੋਨਾ ਸਾਰਾ ਉਹਨਾਂ ਦਾ ਖੋਹ ਲਾਂ। ਮੈਨੂੰ ਤੇ ਇਹੋ ਜਿਹੀ ਨੀਂਦ ਆ ਗਈ, ਸੱਚ ਕਰਕੇ ਜਾਣੋ ਦੋਸਤੋ, ਪਤਾ ਹੀ ਨਹੀਂ ਲੱਗਿਆ ਤੇ ਮੇਰੀ ਤਾਂ ਅੱਖ ਹੁਣੇ ਹੀ ਖੁੱਲੀ ਆ। ਹੁਣ ਸਾਰੇ ਠੱਗ ਉਹਨੂੰ ਕਹਿੰਦੇ, ਤੂੰ ਸਾਡੇ ਨਾਲ ਬੇਈਮਾਨੀ ਕੀਤੀ ਹੈ, ਸਾਡੇ ਘਰੇ ਕੋਈ ਮਾਲ ਪੱਤਾ ਹੋਵੇ ਅਸੀਂ ਤੇਰੇ ਨਾਲ ਵੰਡਦੇ ਹਾਂ, ਪਰ ਤੂੰ ਤੇਰੀ ਕਰਨੀ, ਤੇਰਾ ਤੇ ਦਿਲ ਬੜਾ ਮੈਲਾ ਹੋ ਚੁੱਕਾ ਵਾ, ਕੱਲਾ ਹੀ ਲੁੱਟ ਦਾ ਮਾਲ ਹਜਮ ਕਰਨ ਨੂੰ ਫਿਰਦਾ ਵਾ। ਅਸੀਂ ਵੀ ਨਹੀਂ ਇਹ ਹੋਣ ਦੇਣਾ, ਅਸੀਂ ਤੈਨੂੰ ਕੁੱਟ ਕੇ ਤੇਰੇ ਤੋਂ ਮਾਲ ਖੋਹ ਲਾਂਗੇ। ਸਾਡੇ ਸਾਹਮਣੇ ਰਾਤ ਨੂੰ ਤੇਰੇ ਕੋਲ ਅਮੀਰ ਬੰਦੇ ਆਏ ਤੇ ਤੂੰ ਕਿਵੇਂ ਮੁੱਕਰ ਜਾਵੇਂਗਾ? ਮੈਨੂੰ ਲੱਗਦਾ ਏ ਕਿ ਪੈਸੇ ਨੇ ਤੇਰੀ ਮੱਤ ਭ੍ਰਸ਼ਟ ਕਰਤੀ ਏ। ਉਹਨਾਂ ਚੋਂ ਇੱਕ ਜਣਾ ਬੋਲਿਆ, ਤੂੰ ਰਾਤ ਨੂੰ ਮਾਰ ਕੇ ਉਹਨਾਂ ਨੂੰ ਦੱਬ ਆਇਆ ਤੇ ਸਾਰਾ ਮਾਲ ਲੁੱਟ ਲਿਆ ਤੇ ਹੁਣ ਕੱਲਾ ਹੀ ਹਜਮ ਕਰਨ ਨੂੰ ਫਿਰਦਾ, ਇਹ ਅਸੀਂ ਨਹੀਂ ਦੇਣਾ। ਹੁਣ ਸਾਨੂੰ ਤੂੰ ਦੱਸ ਦੇ ਕਿ ਉਹ ਲੁੱਟ ਦਾ ਸਮਾਨ ਸੱਚੋ ਸੱਚ ਕਿੱਥੇ ਲੁਕੋਇਆ? ਉਹ ਠੱਗ ਕਹਿੰਦਾ, ਤੁਸੀਂ ਮੇਰੀ ਗੱਲ ਤੇ ਯਕੀਨ ਕਿਉਂ ਨਹੀਂ ਕਰਦੇ? ਮੈਂ ਰਾਤ ਨੂੰ ਉਹਨਾਂ ਨੂੰ ਲੁੱਟਣਾ ਸੀ, ਮਾਰਨਾ ਸੀ, ਯੋਜਨਾ ਤਾਂ ਵਿੱਚ ਹੀ ਰਹਿ ਗਈ ਹੈ। ਪਤਾ ਹੀ ਨਹੀਂ ਕਿਵੇਂ ਮੇਰੀ ਇੰਨੀ ਗੂੜ੍ਹੀ ਜਿਹੜੀ ਮੈਨੂੰ ਨੀਂਦ ਆਈ, ਕਦੀ ਵੀ ਨਹੀਂ ਅੱਗੇ ਆਈ, ਅੱਖ ਮੇਰੀ ਕਿਵੇਂ ਗਈ, ਸੱਚੀ ਮੈਨੂੰ ਪਤਾ ਹੀ ਨਹੀਂ ਲੱਗਿਆ, ਮੇਰਾ ਯਕੀਨ ਕਰੋ। ਸਾਰੀ ਰਾਤ ਸੁੱਤਾ ਰਿਹਾ, ਇਹੋ ਜਿਹੀ ਨੀਂਦ ਮੈਨੂੰ ਪਹਿਲਾਂ ਕਦੇ ਆਈ ਨਹੀਂ, ਹੁਣ ਜਾ ਕੇ ਮੇਰੀ ਅੱਖ ਖੁੱਲੀ ਹੈ, ਇਸ ਕਰਕੇ ਮੈਂ ਉਹਨਾਂ ਨੂੰ ਲੁੱਟ ਨਹੀਂ ਸਕਿਆ। ਉਹ ਮੇਰੇ ਲੁੱਟਣ ਤੋਂ ਪਹਿਲਾਂ ਹੀ ਚਲੇ ਗਏ ਸੀ। ਇੱਥੋਂ ਉਹ ਕਹਿੰਦਾ ਕਿ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤਾਂ ਮੈਂ ਆਪਣੇ ਪੀਰ ਦੀ ਕਸਮ ਖਾਨਾ ਵਾਂ। ਤੇ ਉਹ ਕਹਿਣ ਲੱਗਾ ਕਿ ਮੈਨੂੰ ਕਸਮ ਲੱਗੇ, ਮੈਨੂੰ ਕਸਮ ਲੱਗੇ ਆਪਣੇ ਪੀਰ ਦੀ, ਸੱਚ ਕਰਕੇ ਜਾਣਿਓ, ਉਹ ਤੋਂ ਪਹਿਲਾਂ ਹੀ ਚਲੇ ਗਏ ਆ, ਮੈਂ ਉਹਨਾਂ ਨੂੰ ਫੜ ਹੀ ਨਹੀਂ ਸਕਿਆ। ਤੇ ਇਹ ਜਿਹੜੇ ਚੋਰ ਉਚੱਕੇ ਹੁੰਦੇ ਆ ਨਾ, ਠੱਗ ਹੁੰਦੇ ਆ, ਲੁਟੇਰੇ ਹੁੰਦੇ ਆ, ਇਹਨਾਂ ਨੇ ਵੀ ਕਿਸੇ ਦੀ ਅੱਗੇ ਮੰਨਤਾ ਕੀਤੀ ਹੁੰਦੀ ਆ ਪੀਰ ਦੀ, ਤੇ ਇਹ ਅਰਦਾਸ ਕਰਦੇ ਵੀ ਆ ਕਿ ਸਾਡਾ ਕੰਮ ਬਣ ਜੇ, ਸ਼ਿਕਾਰ ਸਾਡੇ ਹੱਥ ਆ ਜੇ, ਐਵੇਂ ਫਿਰ ਇਹ ਵੀ ਇਹੋ ਜਿਹੀਆਂ ਦੁਆਵਾਂ ਕਰਦੇ ਆ ਸੰਗਤ ਜੀ। ਹੁਣ ਕਹਿ ਰਿਹਾ ਕਿ ਮੈਨੂੰ ਸਹੁੰ ਲੱਗੇ ਪੀਰ ਦੀ, ਸੱਚ ਕਰਕੇ ਜਾਣਿਓ, ਉਹ ਤਾਂ ਪਹਿਲਾਂ ਹੀ ਇੱਥੋਂ ਚਲੇ ਗਏ ਸੀ। ਹੁਣ ਜਦੋਂ ਇਹਨੇ ਸਹੁੰ ਖਾ ਲਈ ਆ ਤੇ ਇਹੋ ਜਿਹੇ ਜਿਹੜੇ ਲੋਕ ਆ ਨਾ, ਠੱਗ ਚੋਰ ਹੁੰਦੇ ਆ, ਉਹ ਫਿਰ ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਵੀ ਬਹੁਤ ਛੇਤੀ ਕਰ ਲੈਂਦੇ ਆ। ਸੰਗਤ ਜੀ, ਹੁਣ ਜਦੋਂ ਠੱਗ ਨੇ ਸਾਰੇ ਪਿੰਡ ਦੇ ਬਾਕੀ।